ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਜਿਹੜੇ ਸੂਟ ਹੋਣਗੇ, ਪਾਰਟੀ ਵੇਅਰ ਸੂਟ ਹੋਣਗੇ, ਪਿਓਰ ਨੈਚੁਰਲ ਕਰੇਪ ਦਾ ਸੂਟ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਵਿਦ ਇਸ ਦੇ ਉੱਪਰ embroidery ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਹੋਣਗੇ ਲਾਈਟ ਕਲਰ ਵਿੱਚ ਸੂਟ ਹੋਣਗੇ, ਕਰੇਪ ਦਾ ਹੀ ਫੈਬਰਿਕ ਹੋਏਗਾ, ਬਹੁਤ ਹੀ ਸੋਹਣੇ ਇਸ ਦੇ ਉੱਪਰ ਵੀ ਵਰਕ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਪਿਓਰ ਕੈਮਰਿਕ ਕਾਟਨ ਦਾ ਹੋਏਗਾ, ਬਹੁਤ ਹੀ ਸੋਹਣਾ ਇਸ ਸ਼ਰਟ ਦੇ ਉੱਪਰ ਵਰਕ ਹੋਏਗਾ। ਪਿਓਰ ਮਲ ਕਾਟਨ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਹੋਏਗਾ। ਬਹੁਤ ਹੀ ਪਿਆਰਾ ਰੈਡੀ ਕੀਤਾ ਦੁਪੱਟਾ ਮਿਲੇਗਾ। ਜਿਹੜਾ ਨਾਲ ਬਾਟਮ ਦਾ ਤੁਹਾਨੂੰ ਪੀਸ ਮਿਲੇਗਾ, ਉਹ ਵੀ ਕਾਟਨ ਦਾ ਹੋਏਗਾ। ਇਹ ਤਿੰਨੋਂ ਚੀਜ਼ਾਂ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਲਿਲਨ ਕਾਟਨ ਵਿੱਚ ਹੋਣਗੇ। ਇਹ ਸ਼ਰਟ ਦੇ ਕਾਰਨਰ ਦੇ ਉੱਪਰ ਰੇਸ਼ਮ ਵਰਕ ਦਾ ਕੰਮ ਹੋਏਗਾ, ਬਾਜ਼ੂ ਤੇ ਵਰਕ ਹੋਏਗਾ, ਨਾਲ ਮਿਲੇਗਾ ਕੋਟਾ ਦਾ ਦੁਪੱਟਾ ਹੋਏਗਾ, ਪ੍ਰਿੰਟਡ ਦੁਪੱਟਾ ਹੋਏਗਾ। ਕਲਰ ਇਹਨਾਂ ਵਿੱਚ ਵੀ ਤੁਹਾਨੂੰ ਮਿਲ ਜਾਣਗੇ। ਜਿਹੜੇ ਅਗਲੇ ਸੂਟ ਹੋਣਗੇ, ਇਹ ਵੀ ਤੁਹਾਨੂੰ ਮਿਲਣਗੇ ਜੀ, ਪਿਓਰ ਕਾਟਨ ਦੇ ਹੀ ਸੂਟ ਮਿਲਣਗੇ। ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਇਸ ਦੇ ਉੱਪਰ embroidery ਦਾ ਕੰਮ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਇਹ ਜਿਹੜੇ ਸੂਟ ਹੋਣਗੇ, ਪਿਓਰ ਕਾਟਨ ਦੇ ਸੂਟ ਹੋਣਗੇ, ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ। ਸ਼ਰਟ ਹੋਏਗੀ ਪ੍ਰਿੰਟਡ, ਜਿਹੜੀ ਬਾਟਮ ਹੋਏਗੀ ਉਹ ਤੁਹਾਨੂੰ ਪਲੇਨ ਮਿਲੇਗੀ, ਡਿਜੀਟਲ ਪ੍ਰਿੰਟ ਹੋਣਗੇ, ਮੈਚਿੰਗ ਸੂਟ ਹੋਣਗੇ, 2.5 ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਇਹਨਾਂ ਵਿੱਚ ਪ੍ਰਿੰਟ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ, ਸਾਰੇ ਆਪਾਂ ਪ੍ਰਿੰਟ ਐਡ ਕੀਤੇ ਹੋਏ ਨੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਤੁਸੀਂ ਆਪਣੇ ਲਈ ਬੁੱਕ ਕਰਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ, ਉਹ ਵੀ ਤੁਹਾਨੂੰ ਕਾਟਨ ਦਾ ਮਿਲੇਗਾ। ਸ਼ਰਟ ਦੇ ਉੱਪਰ ਬਹੁਤ ਹੀ ਸੋਹਣੀ embroidery ਰਹੇਗੀ, ਬਾਟਮ ਹੋਏਗੀ ਕਾਟਨ ਦੀ, ਪਲੇਨ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਹੋਏਗਾ। ਇਹ ਫੈਬਰਿਕ ਹੋਏਗਾ ਪਿਓਰ ਕਾਟਨ ਦਾ, ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, embroidery ਦਾ ਕੰਮ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹ ਸੂਟ ਹੋਣਗੇ pure muslin cotton digital print ਵਿੱਚ ਸੂਟ ਮਿਲ ਜਾਣਗੇ। ਆਲ ਓਵਰ ਸੂਟ ਹੋਏਗਾ, 5 ਮੀਟਰ ਦੀ ਕੱਟ ਹੋਏਗੀ, ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।